ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਉਮੀਦ ਆ ਠੀਕ ਠਾਕ ਹੋਵੋਗੇ ਸਾਰੇ ਤੇ ਅੱਜ ਮੌਸਮ ਥੋੜਾ ਜਿਹਾ ਆਉਸਮ ਹੋਇਆ ਠੰਡਾ ਠਾਰ ਹਵਾਵਾਂ ਵਗ ਰਹੀਆਂ ਵਾ ਮੀਂਹ ਦਾ ਮੌਸਮ ਸੀਗਾ ਪਰ ਬਚਾਅ ਹੋ ਗਿਆ ਮੀਂਹ ਦੇ ਪਿੱਛੇ ਤੁਸੀਂ ਦੇਖ ਸਕਦੇ ਆਂ ਕੁੱਪੇ ਤਿਆਰ ਹੋ ਗਿਆ ਅੱਜ ਆਟਾ ਲੱਗਣਾ ਵਾ ਤੇ ਆਟਾ ਪਉਣਗੇ ਕੋਈ ਸਾ ਤੁਸੀਂ ਦੇਖ ਸਕਦੇ ਆਂ ਮੁੰਡੇ ਆ ਗਏ ਆ ਤੇ ਬਾਬੇ ਦੀ ਕਿਰਪਾ ਨਾਲ ਹੋਣ ਲੱਗਾ ਵਾ ਕੰਮ ਸ਼ੁਰੂ ਤੇ ਤੁਹਾਨੂੰ ਦਿਖਾਉਨੇ ਆ ਕਿਹ ਬਲੌਗ ਕਿਤਾਫੇ ਕਰਾਉਂਦੇ ਅੱਜ ਕੋਈ ਸਾਉ ਤਸੱਲੀ ਐ ਇਹਨੇ ਛੁੱਟੀ ਕੀਤੀ ਹੈਗੀ ਅਮਰ ਤੌਲਖਾਲੇ ਨੇ ਤਾਂ ਮਗਰ ਸਪੈਸ਼ਲੀ ਬੰਦਾ ਛੱਡਿਆ ਵਾ ਚਪਲ ਵਾਲਾ ਜਦੋਂ ਰੁਕਦਾ ਵਾ ਤਾਂ ਨਾਲ ਹੀ ਠੋਕਦੀ ਆ ਚੱਲ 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 ਆਲੂ ਗੇਮ ਚਾਲੂ ਹੋ ਗਈ ਐ ਮਰੋ ਵੇਈ ਤੁਰਾ ਪਤਾ ਲੱਗਨੀਆ ਸੋਟੀਆਣਾ ਨੇ ਤੁਹਾਨੂੰ ਕਹਿਆ ਸਰ ਝੜਕਾਂ ਗਾ ਹੁਣ ਵਿੱਕੀ ਗੌਂਡਰ ਲੈ ਆਈਏ ਨਾਲ ਲੋਰੈਂਸ ਬਿਸ਼ਨੂ ਜੀ ਨਾ ਰੱਖੀਏ ਨਾਲ ਫੋਨ ਕਰਾਇਆ ਕਰ ਆਹੋ ਤਸਾ ਕੇ ਰੋਂਦਾ ਇਹਨੂੰ ਦੂਸਰ ਕਹੀ ਕੋ ਉਹ ਕੋਈ ਨਾ ਹੁਣ ਉਹ ਅੰਦਰ ਖਾਤੇ ਹੀ ਚਕਾਉਣਾ ਵਾ ਜਿਦ ਦਿਨ ਚੱਕਿਆ ਗਿਆ ਉਦ ਦਿਨ ਹੀ ਪਤਾ ਲੱਗਣਾ ਵਾ ਉਹ ਬਾਪੀ ਦਾ ਮੋਟਰਸਾਈਕਲ ਫੜਾਤਾ ਥਾਣੇ ਮੁੜ ਕੇ ਨਾਲ ਲੈਣ ਨੂੰ ਨਹੀਂ ਗਿਆ ਹੈ ਕਿਦ ਦਿਨ ਅੱਛਾ ਕਿਹੜਾ ਬਾਬਾ ਮੱਦੀ ਕਹਾਂਦਾ ਇੱਧਰ ਆ ਲੋ ਮਤ ਨਹੀਂ ਇਧਰ ਆਇਆ ਮਾਮਾ ਮੈਨੂੰ ਆਉਂਦਿਆ ਤੇਰਾ ਉਹ ਯਾਰ ਵੇਖੀਂਗਾ ਛਿਟੀ ਫੇਰਦੀ ਆ ਲਾਸ਼ ਤਾਂ ਇਦਾਂ ਹੀ ਪਾਉਣੀਆਂ ਲਾਸ਼ਾਂ ਵੇਖੀਂਗਾ ਲੱਤਾਂ ਪਾਵਾਂ ਕਰਦਾ ਛੇਲਦਾ ਟਾਡੀਆਂ ਉਸਤਾਦ ਉਸਤਾਦ ਜੀ ਕਿੱਦਾਂ ਕੰਮ ਹੀ ਛੱਡਣੀ ਨਹੀਂ ਕੋਈ ਕਿ ਛਿਟੀ ਫੇਰਨ ਵਾਲੀ ਪ੍ਰੈਣ ਪੂਰੀ ਫਿਰੇ ਇਹਨਾਂ ਨੂੰ ਬਾਅਦ ਛੱਡਣਾ ਨਹੀਂ ਅੱਜ ਮੈਂ ਬੰਦੀ ਯਾ ਵੀ ਮੈਨੂੰ ਲੱਗਦਾ ਹੀ ਲਾਈਦਾ ਵਾ ਚੱਲ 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 ਹਟਣਾ ਨਹੀਂ ਦੇਣਾ ਦੱਸ ਹਟੇ ਨਾ ਵੇਖ ਲੈ ਹਟੇ ਕਿਤੇ ਬਾਂਟੇ ਕੱਢਣਾ ਹੈ ਬਾਂਟੇ ਨਿਕਾ ਅਬੇ ਕੱਲ ਕਿੱਦਾਂ ਵਹਿੰਦਾ ਹੀ ਫੇ ਕੱਲ ਬਾਂਟੇ ਕੱਢਣਾ ਹੈ ਕਿੱਦਾਂ ਭਾਇਆ ਫੇ ਕਿੱਦਾਂ ਵੇਰੀ ਛੋਟੀ ਚੱਲੋ ਜੋਤ ਚੱਲੋ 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 ਸ਼ਾਬਾਸ਼ ਇਹ ਹੁਣ ਟਾਈਮ ਹੀ ਦੱਸੂਗਾ ਬੈਂਦਾ ਕਿ ਭੋਂਦਾ ਵਾ ਚੱਲ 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 ਕਿੱਦਾਂ ਵੇ ਘੁੰਮਦੀਆਂ ਕਿ ਨਹੀਂ ਗੱਡੀਆਂ ਬੰਦੇ ਕਿ ਨਹੀਂ ਆਠੇ ਗੱਲਾਂ ਕਰਦਾ ਲੈ ਵੀ ਇਧਰੋਂ ਦੂਜੇ ਚੋਬਰ ਹੋ ਗਏ ਸਟਾਰਟ ਬੱਲੇ ਜੀ ਉੱਤਿਆ ਸ਼ਾਬਾਸ਼ ਲੈ ਕੇ ਆਦਾ ਡੱਬਾ ਦੇ ਪੂਜਾ ਤਿਆਰ ਲੈ ਵੀ ਉਸਤਾਦ ਟੈਨ ਡੱਬੇ ਤੌਰ ਤੇ ਇੱਕ ਵਾਰੀ ਸਾਦ ਨੇ ਬੋਲਾ ਕਿੱਥੇ ਆਜੋ ਪਾਚੋ ਮਗਰਾ ਦੇ ਚਲੋ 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 ਬੁਗਲੇ ਕਰ ਲੈ ਆਉਦੀ ਗੱਡੀ ਤਿਆਰ ਚਲੋ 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 ਤੇਜ਼ ਸ਼ਾਬਾਸ਼ ਚੱਲ ਨਾਲ ਆ ਗਿਆ ਕਰ ਜਾ ਚੱਲਾ ਇੱਥੇ ਚੱਲੋ ਚਲੋ ਚਲੋ ਸ਼ਾਬਾਸ਼ ਲਾਲੇ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਚਲੋ ਚਲੋ ਚੱਲ ਬੁਗਲੇ ਚੱਲ ਲੈ ਵੀ ਜੋਤਾ ਲੈ ਕੇ ਡੱਬਾ ਦਾ ਤੁਰ ਪਿਆ ਵਾ ਕੱਲ ਚੱਲ ਜੋਤਿਆ ਚਾਵਾਂ ਸ਼ ਵੈਰੀ ਗੁੱਡ ਵੈਰੀ ਗੁੱਡ ਅੱਜ ਲੇਟ ਵੀ ਚਲ ਗਈ ਏ ਯਾਰ ਮੜੀ ਜੀ ਹਵਾ ਚੱਲਦੀ ਆ ਤੇ ਲੈਟ ਏਦਾਂ ਕੱਟ ਲੈਂਦੇ ਬਿਜਲੀ ਵਾਲੇ ਜਿੱਦਾਂ ਬਹੁਤ ਕੜਾਕੇਦਾਰ ਮੀਂਹ ਪਿਆ ਹੁੰਦਾ ਇਹ ਨਾਂ ਬਹਾਨਾ ਚਾਹੀਦਾ ਵਾ ਬਿਲੀ ਵਾਲਿਆਂ ਨੂੰ ਚਲੋ ਕਰ ਕਰੀ ਚੱਲਾ ਇਸ ਗੱਲ ਵੀ ਗੋਰੀ ਬੱਦਲ ਦੇ ਸਾਦੇ ਤੁਸੀਂ ਉੱਤੇ ਕਿਦਾਂ ਛਾਏ ਪਿਆ ਕਾਲੀਆਂ ਘਟਾਵਾਂ ਚੱਲ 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 ਗੋਰੀ ਖੈਦੇ ਕੰਮ ਨੂੰ ਸ਼ਾਬਾਸ਼ ਵੈਰੀ ਗੁੱਡ ਚੱਲ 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 ਏਸੀ ਗੈਂਗ ਵੀ ਰੈਡੀ ਆ ਚੱਲ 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 ਆ ਮਗਰਲਾ ਜਿਹੜਾ ਸ਼ਿਕਾਰੀ ਆ ਨਾ ਸੰਦੀਪ ਭਾਗ ਦਾ ਮੁੰਡਾ ਇਹ ਜਾਂਦਾ ਕਿ ਨਹੀਂ ਨੱਚਦਾ ਇੱਥੇ ਰੱਖ ਕੰਮ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ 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 ਪੁੱਤ ਸ਼ਾਬਾਸ਼ ਚਲੇ ਚੱਲ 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 ਕੋਈ ਨਹੀਂ ਹੋਇਆ ਕੋਈ ਨਹੀਂ ਚੱਲ ਚੱਲ ਖੇਦੇ ਗੱਡੀ ਖੇਦੇ ਲੈ ਵੀ ਓ ਇੱਕ ਘਰ ਕਿਉਂ ਸਿੱਖ ਗਿਆ ਮੁੰਡਾ ਕਿ ਨਹੀਂ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਡਾਕਟਰ ਤੇ ਮਗਰ ਚੜ ਕੇ ਰਾਜੇ ਉਸਤਾਦ ਹੋਇਆ ਕੰਮ 30 ਦੇ ਅੱਜ ਛਿੜੀ ਫਿਰਨੀ ਫਿਰਨੀ ਇਹਨਾਂ ਦੇ ਚਲੋ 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 ਪਾਲਾ ਲਾਲੀ ਜਮਸ਼ੇਰੋਂ ਮੁੰਡੇ ਪੂਨੀਆਂ ਤੋਂ ਮੁੰਡੇ ਚਲੋ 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 ਜੋਤੇ ਸ਼ਾਬਾਸ਼ ਤੂੰ ਪਹਿਲਾਂ ਹੀ ਜਾ ਤਾ ਨਾ ਮਗਰ ਦਾ ਸਟਾਜ ਬਕਰ ਤਾ ਨਾ ਹੁਣ ਮਗਰ ਜਾ ਪਾਜਾ ਓ ਨੋ ਤੂੰ ਲਵਾ ਦਸ ਏਸੀ ਪਾਜਾ ਇੱਚ ਏਸੀ ਪਾਜਾ ਇੱਚ ਵਾਹ ਉਹਨਾਂ ਦਾ ਲਿਖਿਆ ਦਾ ਚੱਲ ਚੱਲ ਨਾਲ ਹੀ ਨਾ ਲੈਣ ਜਿੰਨਾ ਰੱਛ ਹੋਇਆ ਝੱਟ ਕੇ ਬੜਾ ਤੇਰੇ ਵਾ ਚੱਲ ਤੇਜ਼ ਲਾਓ ਤੇਜ਼ ਕੱਲ ਢਿੱਲਾ ਯੂ ਡਾਕਟਰ ਕੰਮ ਚੱਲ ਚੱਲ ਆ ਵੀ ਤੇਜ਼ ਹੋਇਆ ਅੱਜ ਸਮਰ ਸਿਆਂ ਵੀ ਤੇਜ਼ ਹੋਇਆ ਕਿਉਂ ਡੰਡਾ ਕੀ ਨਹੀਂ ਕਰਾ ਦਿੰਦਾ ਜੀ ਡੰਡਾ ਕੀ ਨਹੀਂ ਕਰਾ ਦਿੰਦਾ ਸਾਦੇ ਨਹੀਂ ਉਹ ਉੱਥੋਂ ਤਾਂ ਹੀ ਆ ਆਟਾ ਬਣਾਉਣਾ ਪੈਂਦਾ ਚਲੋ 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 ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਬੈਟ ਕਾਲਾ ਹੋ ਗਿਆ ਸਟਾਰਟ ਆਟਾ ਚੱਲ ਲੈ ਲੈ ਚੱਲ ਬੈਟਕ ਪੂਰੀ ਮਾਰ ਕੇ ਪੱਟਾਂ ਦਾ ਲਾ ਕੇ ਜੋਰ ਮਿੱਤਰੋ ਆ ਗਿਆ ਆ ਗਿਆ ਭਾਜੀ ਆ ਚੈੱਕ ਚੱਕ ਚਾਹਨਾ ਪਰੌਠਾ ਸ਼ਾਬਾਸ਼ ਲਾਲੀ ਸ਼ਾਬਾਸ਼ ਗੱਲ ਏ ਸੀ ਵੈਰੀ ਗੁੱਡ ਬੱਲੇ ਝੋਤਿਆ ਇਹ ਆਹ ਚੱਕ ਅੱਜ ਲੈਟ ਹੈ ਨਹੀਂ ਤੇ ਪਾਣੀ ਛੜਕ ਨਹੀਂ ਤੇ ਧੂੜਾਂ ਪੱਟੀ ਜਾਂਦੇ ਨੇ ਉਹ ਤੁਰਦਾ ਨਹੀਂ ਆਹ ਚੱਲ ਚੱਲ ਆਹ ਪਹੁੰਚ ਗੀਆਂ ਗੱਡੀਆਂ ਇੱਟਾਂ ਹੀ ਬੈਠ ਕਲਾ ਬੈਠ ਕਾ ਕੇ ਨਹੀਂ ਤਾਂ ਮੈਂ ਬੈਠ ਕਰਵਾਉਂਗਾ ਅੱਜ ਨਾਲ ਲਾਉ ਲਾਉ ਬੈਠਕਾਂ ਚੰਗੀ ਤਰ੍ਹਾਂ ਆਹ ਦੇਖ ਬਾਈ ਦੀਆਂ ਬੈਠਕਾਂ ਆਹ ਚੱਕ ਚੱਲ ਇਹ ਵੈਰੀ ਗੁੱਡ ਚੱਲ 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 ਹੌਲੀ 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 ਚੱਲ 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 ਓਏ ਬੈਠ ਕੇ ਨਹੀਂ ਲਾਈ ਇਹੇ ਘੜੀ ਬੈਟਕਾ ਚੱਲ ਚੱਲ ਖੇਚ ਕੇ ਚੱਲ ਚੱਲ ਆਵਾ ਤੇਰੇ ਹਲ ਓਏ ਦੇ ਜੰਗ ਮਰ ਤਾ ਭਾਈ ਇਹ ਤੋ ਬੰਦੇ ਵੜੇ ਕੀਤੇ ਕੈਮਰਾ ਕਿੱਧਰ ਕਰਾਂ ਤੇ ਕਿੱਧਰ ਨਾ ਕਰਾਂ ਇਹ ਕੀ ਗੱਲ ਵਾ ਅੱਜ ਘੱਟ ਦੀ ਆ ਆ ਵੰਦ ਹੋਰ ਸੁਣਾਓ ਕਿਦਾਂ ਹਾਂਜੀ ਠੀਕ ਐਵੇਂ ਸ਼ਾਹ ਘੁੜ ਗਿਆ ਸੀ ਬੰਦਾ ਇੱਕ ਟੱਕਰਿਆ ਮੈਨੂੰ ਹਾਂਜੀ ਜੀ ਕੋ ਸਪਲੀਮੈਂਟ ਲਈਦਾ ਵਾ ਅੱਛਾ ਅੱਛਾ ਉਹ ਕਹਿੰਦਾ ਬਿੱਟੂ ਭਰੀ ਜਿਆਦਾ ਥੱਕਾ ਕਰਦਾ ਮਿਹਨਤ ਜੇ ਹੈ ਜ਼ਰੂਰੀ ਜੀ ਹੈ ਕਰਨਾ ਪੈਂਦਾ ਉਦਾਂ ਤੁਰਦੇ ਨਹੀਂ ਹਾਂ ਆ ਦੇਖ ਕਿਦਾਂ ਤੁਰਦਾ ਕਹਿੰਦਾ ਪੰਮਾ ਭਾਜੀ ਅੱਜ ਕਰ ਲੈਂਦਾ ਸਮਝਾ ਕੇ ਉਹਦੇ ਵਿੱਚ ਸਾਡੇ ਖੇਤਰ ਫੇਰਿਆ ਕਰੂ ਆ ਕੇ ਆਹ ਮੈਂ ਕਿਹਾ ਹੋ ਜੋ ਤਿਆਰ ਉਹਨੇ ਚੱਲ ਜਣਾ ਭਾਜੀ ਨੇ ਬਾਹਰ ਤੇ ਭਾਜੀ ਨਹੀਂ ਆਇਆ ਕਰਨਾ 10 ਦਿਨ ਹੋ ਰਾ ਕਿੰਦਾ ਉੱਥੇ ਸਵੇਰ ਨੂੰ ਲੱਗਦਾ ਕੈਂਪ ਹਾਂਜੀ ਸਵੇਰ ਦਾ ਹੁੰਦਾ ਮੈਂ ਕੀ ਕਰ ਲਵਾਂ ਦੱਸ ਦੇਣਾ ਹਾਂ ਹੂੰ ਕਮਿੰਗ ਸੂਨ ਦੇਤਾ ਹਮ ਆ ਕੀ ਲੱਗਦਾ ਤਾਂ ਨਹੀਂ ਲੋਟੇਂਗੇ ਆ ਰਹੇ ਆਂ ਵਾਪਸ ਚਲੋ ਚਲੋ ਸਾਵਾ ਚਲੋ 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 ਵੈਰੀ ਗੁੱਡ ਦੇਖਦਾ ਕਾ ਤੂੰ ਓਹੋ ਵੀ ਪ੍ਰੈਨ ਲੱਗੀ ਫਿਰਨ ਉਹ ਵੇ ਭਾਜੀ ਕਹਿੰਦੇ ਇਹ ਲਾਲੇ ਕੀ ਕਹਿੰਦੇ ਭਾਈ ਦਾ ਮੋਟਰਸਾਈਕਲ ਹੀ ਪੈਂਚਰ ਹੋ ਜਵੇ ਕਿਤੇ ਕਹਿੰਦੇ ਭਾਜੀ ਆਵੇ ਨਾ ਆਵੇ ਨਾ ਭਾਜੀ ਆ ਉਹ ਵੇ ਛਿਟੀ ਫਿਰਦੀ ਉਹ ਵੇ ਉਹ ਵੇ ਉਹ ਵੇ ਉਹ ਵੇ ਛੱਡ ਮਿਆਂ ਹੀ ਹੋ ਗਿਆ ਇਹ ਕੰਮ ਉਹ ਵੇ ਕੀ ਕਰਦੇ ਬੈਠੇ ਛੱਡ ਮਿਆਂ ਹੀ ਹੋ ਗਿਆ ਕੰਮ ਪਾਣੀ ਪੀ ਕੇ ਬਹਿ ਜਾਂਦੇ ਆ ਉਹ ਤਾਂ ਕਹਿੰਦੇ ਬਹਿ ਜਾ ਚਲੋ ਸ਼ੁਰੂ ਕਰੋ ਇਸ ਤਰ੍ਹਾਂ ਕਹਿੰਦਾ ਨਹੀਂ ਲੱਗਦੀ ਭਾਜੀ ਇਹਨੂੰ ਕਿ ਗਰਾਊਂਡ ਦੇ ਕੀੜੇ ਕੱਢੀ ਜਾ ਲਗਦੀ ਕਿੱਦਾਂ ਨੀਗੀ ਹਾਂ ਜੀ ਉੱਤੇ ਆ ਕੀ ਗੱਲ ਆ ਬਹਿ ਗਏ ਅਸੀਂ ਜਾ ਕੇ ਬੈਠਾ ਨਹੀਂ ਭਾਈ ਪਾਣੀ ਪਰ ਕੇ ਬੈਠਾ ਹੀ ਮੈਂ ਵੇਲ ਆ ਭਾਈ ਮੁੱਕਰ ਗਿਆ ਕਹਿੰਦਾ ਬੈਠਾ ਨਹੀਂ ਬੈਠਾ ਨਹੀਂ ਭਾਈ ਉਹ ਦੂਜਾ ਸੈੱਟ ਹਾਏ ਹੋਏ ਹਾਏ ਹੋਏ ਲੈ ਗਏ ਨਾਲ ਹੀ ਓਏ ਮੈਨੂੰ ਵੀ ਲੈ ਗਏ ਨਾਲ ਹੀ ਓਏ ਚਲੋ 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 ਸ਼ਾਬਾਸ਼ ਸੈੱਟ ਆ ਗਿਆ ਦੂਜਾ ਵੀ ਵਾਲਾ ਚਲੋ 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 ਬਾ ਦੋ ਫਟ ਘਾ ਨਿਕਲੇ ਨਿਕਲੇ ਸ਼ਾਬਾਸ਼ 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 ਸਿਟੀ ਜਣਾ ਬੈਕ ਜਾਣਾ ਬੈਕ ਚੱਲ ਤੈਨੂੰ ਪਤਾ ਲਾਤਾ ਗਾ ਬੈਕ ਚੱਲ ਕੋ ਪਾ ਤੂੰ ਫਟ ਘਾ ਨਿਕਲੇ ਗੁਰੀ ਆ ਜਾ ਆ ਜਾ ਜਾ ਦੇਖ ਲੈ ਏਦਾਂ ਲੱਗਦੀਆਂ ਮੇਨ ਤਾਂ ਏਦਾਂ ਕਿਉਂ ਕੋਈ ਸਾਹਿਬ ਅੱਜ ਕਹਿੰਦੇ ਅੱਜ ਨਹੀਂ ਪੁੱਤਰੋ ਦੇ ਸਾਦੇ ਡੰਡਾ ਪਰੇਡ ਨਾਲ ਹੀ ਚੱਲਣਦੇ ਹੀ ਨਾਲ ਹੀ ਦੇਖੋ ਨਿਆਣੀ ਐ ਐ ਐ ਵੈਰੀ ਗੁੱਡ ਐਦਾਂ ਹੀ ਬਚਦਾ ਹੁਣੀ ਹੈ ਜਵਾਨੀ ਨਸ਼ਿਆਂ ਤੋਂ ਵਧੀਆ ਕੰਮ ਕਰਨਗੇ ਮੁੰਡੇ ਮਿਹਨਤ ਲਾਉਣਗੇ ਇਨਨ ਹੁਣ ਚੌਂਕ ਪਿਆ ਹੋਇਆ ਮੈਂ ਇਹਦਾ ਮੁੰਡਿਆਂ ਨੂੰ ਸਹੀ ਆ ਜੀ ਜਦੋਂ 5 ਵਜਦੇ ਆ ਤੇ ਗਰਾਊਂਡ 'ਚ ਪਹੁੰਚ ਜਾਂਦੇ ਮੁੰਡੇ ਟਾਈਮ 'ਤੇ ਜਾਂੋਂ ਨਿਕਲੋ ਇੱਨਾ ਇੱਥੋਂ ਬੈਕ ਨਿਕਲਣਾ ਆ 2 ਫੁੱਟ ਕਾ ਹੋਣਾ ਇੱਥੋਂ ਤੱਕ ਚੱਲ ਹਾਇਤਾ ਚੱਲ ਜੀ ਚੱਲ ਨਿਕਲ ਜਾਤ ਦੇ ਵਿੱਚ ਪਤਾ ਦਾ ਹੋ ਚਲੋ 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 ਸ਼ਾਬਾਸ਼ ਨਾਲ ਦੀ ਨਹੀਂ ਮੋੜਨਾ ਨਾਲ ਦੀ ਨਹੀਂ ਮੋੜਨਾ ਅੱਗੇ ਹੋ ਕੇ ਮੋੜਨਾ ਕਿਉਂ ਹਾਂ ਹੁਣ ਸਹੀ ਆ ਚੱਲ ਚੱਲ ਅੱਗੇ ਹੋ ਅੱਗੇ ਚੋਤੇ ਅੱਗੇ ਹੋ ਸ਼ਾਬਾਸ਼ ਚੱਲ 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 ਹਾਂ ਹੁਣ ਬਣੀ ਗੱਲ ਚਲੋ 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 ਵੈਰੀ ਗੁੱਡ ਵੈਰੀ ਗੁੱਡ ਦੂ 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 ਮੁੰਡੇ ਆ ਰਹੇ ਨੇ ਕੈਂਪ ਲਾਉਣ ਆ ਗਈ ਲੈਂਡ 'ਚ ਹੀ ਆਉਂਦੇ ਲੈਂਡ ਕੀ ਡਿਸਪਲਨ ਦੇਖ ਲੋ ਮੁੰਡਿਆਂ ਦਾ ਆ ਕੀ ਹੋ ਗਿਆ ਆ ਕੀ ਹੋ ਗਿਆ ਮੈਂ ਆਵਾਜ਼ਾਂ ਮਾਰਿਆ ਆ ਕੀ ਹੋ ਗਿਆ ਆ ਤਤੇ ਖਾਈ ਕੰਮ ਹੋ ਗਿਆ ਚਲ ਚਲ ਵਿਚਰ ਨੇ ਹਾਸੇ ਹਾਸੇ ਜਿ ਪਤਾ ਹੀ ਨਹੀਂ ਲੱਗਾ ਨੱਟ ਨੱਟ ਰੱਖੀ ਖੋਲ ਕੇ ਲਾਤ ਰੱਖੋ ਥੋੜੀ ਖੋਲ ਕੇ ਰੱਖੀਂ ਲਾਤ ਪਾਜੀ ਗੇਮ ਪਾ ਗਿਆ ਹੀ ਅੱਜ ਉਹ ਦੂਜੇ ਸੈਟ ਵਾਲੇ ਚਲੋ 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 ਉਹ ਵੇਖ ਲੈ ਚੰਨੇ ਤੇ ਟੀਗਾ ਲੱਗਾ ਸ਼ਰਨਾ ਉੱਡੇ ਜਾਂਦਾ ਹੀ ਹੋ ਚਲ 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 ਹੈਪੀ वेरी गुड वेरी गुड शाबाश मुंडियो शाबाश चलो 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 बच्चा पार्टी आ जाओ oh, ओ वेरी गुड थल्ले थल्ले हाथ लाके झोक के पूरा हाँ वेरी गुड शाबाश शाबाश शाबा शाबाश ਚੱਲ ਪਾਲਿਆ ਚੱਲ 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 ਓ ਬੱਲੇ ਤੇਰੇ ਸ਼ਾਬਾਸ਼ ਚਲੋ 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 ਅੱਜ ਤਾਂ ਮੌਸਮ ਘੈਂਟ ਆ ਚਲੋ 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 ਉਹ ਜਾ ਝੋਤਿਆ ਲੱਗਦਾ ਹੀ ਨਹੀਂ ਤੇਤੋ ਸੈਟ ਢਿੱਲਾ ਹੋ ਗਿਆ ਕੰਮ ਝੋਤਾ ਬੜਾ ਢਿੱਲਾ ਹੋਇਆ ਫਿਰਦਾ ਅੱਜ ਕੀ ਗੱਲ ਆ ਉਹ ਵੀ ਤੇਜ਼ ਹੋ ਗਿਆ ਕਿਉਂ ਜਾਂਦਾ ਕਿ ਨਹੀਂ ਬੁੱਕਦਾ ਚਲੋ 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 ਵੈਰੀ ਗੁੱਡ ਪਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹੱਡੀ ਗਰਾਊਂਡ ਚ ਆਉਂਦਾ। ਦਿਲੋਂ ਪਾਜੀ ਰਿਸਪੈਕਟ ਵਾ ਤੁਹਾਡੀ। ਨਿੱਕੇ ਪਾ ਰਿਸਪੈਕਟ। ਕੰਗ ਸਾਬ ਕਿੱਦਾਂ ਜੀ ਕੀ ਹਾਲ ਚਾਲ? ਪੂਰੇ ਗੱਡੇ ਛੰਡੇ ਗਏ। ਪੂਰੇ ਗੱਡੇ ਕਿ ਨਹੀਂ? ਕਿੱਦਾਂ ਫਿਰ ਜਵਾਨੀ ਨੱਚਦੀ ਗਰਾਊਂਡ ਚ ਕਿ ਨਹੀਂ ਪੂਰੀ? ਬਹੁਤ ਕਾਫੀ ਮੁੰਡੇ ਆਏ ਮੈਨੂੰ ਲੱਗਦਾ। 30 60 ਹੋਣੇ ਨਾ। ਉਹਨਾਂਗੇ ਇੰਨੇ ਦਾ 70 ਦੇ ਨੇੜੇ ਹੋ ਜਾਂਦਾ ਵਾ ਕੰਮ। ਬਹੁਤ ਵਧੀਆ ਬਹੁਤ ਵਧੀਆ। ਵਧੀਆ ਹੈ ਨਾ ਕੰਮ। ਉਹ ਨਿਆਣੇ ਸਕੂਲੋਂ ਆਉਂਦੇ ਆ। ਸਕੂਲੋਂ ਆ ਕੇ ਜਾਂ ਟਿਊਸ਼ਨ ਤੇ ਚਲ ਜਾਂਦੇ ਆ ਟਿਊਸ਼ਨ ਤੋਂ ਸਿੱਦੇ ਇੱਥੇ ਆ ਜਾਂਦੇ ਆ ਤੇ ਇੱਥੋਂ ਫੇਰ ਮੁੜ ਕੇ ਜਾ ਕੇ ਨਾ ਆ ਕੇ ਤਾਂ ਸੌਂਦੇ ਹੀ ਆ ਵੇ ਤੇ ਫੋਨ ਦਾ ਕੰਮ ਛੱਡਦਾ ਵਾ ਖੇੜਾ ਹਾਂ ਬੀਬੀਆਂ ਭਰਾਵਾ ਬਹੁਤ ਖੁਸ਼ ਆ ਕਿ ਕੈਂਪ ਲੱਗਾ ਵਾ ਕਿ ਸਾਡੇ ਨਿਆਣੇ ਫੋਨ ਚਲਾਉਣੋਂ ਹਟ ਗਏ ਆ ਬਹੁਤ ਵਧੀਆ ਬਹੁਤ ਹਟ ਗਏ ਆ ਓ ਵੇਖ ਲੈ ਕਿਦਾਂ ਪ੍ਰੈਣ ਫੇਰਨੇ ਦਈ ਆ ਗੁਰਜੀ ਚੱਕਿਆ ਮਗਰ ਚਲੋ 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 ਖਿੱਚ ਕੇ ਲਾਓ ਕੰਮ ਨੂੰ ਚਲੋ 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 ਇੱਕ ਮੜਿਆ ਆ ਹਵਾ ਚੱਲਦੀ ਹੈ ਤੇ ਲਾਈਟ ਇੰਨਾ ਕੱਟ ਲੈਂਦੇ ਆ ਜਿੱਦਾਂ ਬਹੁਤ ਤੂਫਾਨ ਆਇਆ ਹੁੰਦਾ ਵਾ ਲਾਈਟ ਵਾਲਾ ਕੰਮ ਬਹੁਤ ਆ ਲਾਲੀ ਲਾਲੀ ਤੇ ਬੁੱਢਾ ਹੀ ਲੱਗਣ ਦੇ ਅੱਜ ਘਟਾ ਕਦਾਂ ਪਿਆ ਸਿਰ ਤੇ ਸਿਆਣਾ ਮੇਣਾ ਹੀ ਲੱਗਣ ਦੇ ਅੱਜ ਤਾਂ ਉਹ ਲੱਡਾ ਬੱਲਪੁਰੀਆ ਕਿੱਧਰ ਆ ਗਿਆ ਇਹ ਤਾਂ ਕੱਲ ਪਾਕਿਸਤਾਨ ਗਿਆ ਸੀ ਬੱਲਪੁਰੀਆ ਵੇ ਲੈ ਬੱਲਪੁਰੀਆ ਟੀਮ ਹਰਾਤੀ ਗੱਲ ਕੁੱਟਿਆ ਕੀ ਆ ਤੂੰ ਤੇ ਰਾਣੇ ਵਾਲੀ ਛਾਂ ਤੇ ਮਾਰਦਾ ਵੀ ਠਾਪੀਆਂ ਕੀਤਾ ਕੀ ਮੜ ਕੇ ਉਹਨਾਂ ਨੇ ਕਰਨਾ ਕੀ ਹੈਗਾ ਤੂੰ ਉਦਾਂ ਦੇ ਵੱਡੀਆਂ ਪਾ ਗਿਆ ਆਪਦੇ ਹੱਥੇ ਦੀਆਂ ਚੱਲ ਕੋਈ ਨਾ ਚਲੋ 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 ਅੱਜ ਡੰਡਾ ਬਾਹਲਾ ਹੀ ਫੇਰਿਆਈ ਵਿਚਾਰਿਆਂ ਦੇ ਮੈਂ ਤੇ ਤੇਨੂੰ ਪਤਾ ਹੀ ਆ ਫੇਰ ਸਾਡਾ ਪਤਾ ਬਾਜ ਰਾ ਦੀਆ ਮੁੰਡੇ ਵਧੀਆ ਹੋ ਗਏ ਸਾਰੇ ਵੇਡ ਵਾਲੇ ਚਲੋ ਖੜ ਗਏ ਆ ਗੱਡੀਆਂ ਖੜ ਗੀਆਂ ਵਾ ਹਾਂ ਵੇ ਚੱਲ ਚੱਲ ਛੜ ਨਹੀਂ ਚੱਲ ਚੱਲ ਪਾ ਜੀ ਦੱਸੋ ਕਿੰਨੇ ਲਾਉਣੇ 3 ਲਾਉਣੇ ਕਿ 4 ਲਾਉਣੇ ਚੱਲ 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 ਹਲਖਾਂ ਲਿਆ ਉਹ ਜੱਪ ਲੈ ਕੇ ਨਹੀਂ ਪੈਰਾਂ ਤੇ ਤੁਰ ਚੱਲ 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 ਮੋਲਿਆ ਕੀ ਹੋਇਆ ਛੋਟੇ ਜੋੜ ਕੇ ਜਿੰਨੇ ਜੋੜ ਹੈ ਨਾ ਚੱਲ ਤੂੰ ਹੀ ਜੋੜ ਹੈ ਚੱਲ ਚੱਲ ਰੁਟੇ ਉੜ ਕੇ ਚੱਲ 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 ਕਿਹੜਾ ਕਹਿੰਦਾ ਇਹ ਚੱਲ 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 आगे आगे लागे आ जाओ आगे लागे शाबाश वे वे चलो चलो चल चल चलो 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 शाबाश वेरी गुड वेरी गुड वेरी गुड शाबाश शाबाश चल बै गया वट फट कान फट चल चल नीवा हो नीवा हो चल चल ਮੈਂ ਛੋਟੀ ਮੈਂ ਲਿਆਉਣਾ ਫੇ ਕੋਈ ਤੋ ਰੋਜਦਾ ਚੱਲ ਕਿਉਂ ਨਹੀਂ ਮੈਂ ਚਪਲ ਪਾ ਫੇ ਚਪਲ ਆ ਗਈ ਚੱਲ ਥੋੜਾ ਜਿਹਾ ਰਹਿ ਗਿਆ ਚੱਲ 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 ਜੋੜ ਕੇ ਗੋਡੇ ਤਾਂ ਅਠ ਕਿਹੜਾ ਵਾ ਤੂੰ ਚੱਲ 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 ਸਾਹ ਖਿੱਚ ਕੇ ਚਲੋ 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 ਚਲਾ ਕੇ ਉੱਤੇ ਆ ਬਹੁਤ ਵਧੀਆ ਚੱਲ ਚੱਲ ਚਲੋ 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 ਵੈਰੀ ਗੁੱਡ ਚਲੋ ਚਲੋ ਚਲ ਚਲ ਕਾਤਾ ਹੋ ਗਿਆ ਬ੍ਰਹਮੀ ਨਹੀਂ ਪੀਣੀ ਹੈ ਕੀ ਬਣਾਉਣ ਲੱਗੇ ਆ ਰੋਜਾ ਰੋਜਾ ਤੈਨੂੰ ਛੱਡਿਆ ਮੈਂ ਕੋਈ ਨਾ ਕਰੇ ਕੋਚ ਜੀ ਜੁੱਧ ਦੀ ਕੱਢਿਆ ਤਾਂ ਆਪਾਂ ਪੀ ਲੈਤਾ ਹੀ ਹੈਗਾ ਲੈ ਲਿਓ ਆ 5 ਕੱਪੇ ਹੀ ਆ ਹਾਂਜੀ ਕੋਚ ਜੀ ਚੱਲ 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 ਨੂਰ ਸ਼ਾਹਵਾਜ ਬੁਗਲੇ ਬੁਗਲੇ ਜਾਵਾ ਜਾਵਾਜ ਵੈਰੀ ਗੁੱਡ ਚੱਲ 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 ਚਲੋ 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 ਚੱਲ ਚੱਲ ਏਸੀ ਤੇਰੀ ਗੱਡੀ ਕੀ ਗੱਲ ਰੁਕਦੀ ਆ ਕੱਲ ਚੱਲ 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 ਪੁੱਤਰੇ ਚੱਲ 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 ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ चल चलो चल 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 नीले तई नीले तीन चल चल बह गए बहग बहग बह गए बहग कुछ नहीं हूं चल चल ਜੰਪ ਲਈ ਜਾ ਵੱਡੇ ਥੋੜੇ ਜਿਹਾ ਚੱਲ ਲੈ ਜਾਪਾ ਸਰਦਿਆ ਤਾ ਸਰਦਿਆ ਤਾ ਥੋੜੇ ਕੀ ਗਾਣਾ ਨਫੜੇ ਖਾਣੇ ਹੁਣ ਤ੍ਰਿਪੋ ਚੁੱਪੇ ਤੋਂ ਮੁੜਿਆ ਕਰ ਓਏ ਸਰਦਿਆ ਤਾ ਚੱਲੋ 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 ਸ਼ਾਬਾਸ਼ ਹਾ ਕਿਦਾਂ ਸਤਿ ਆਹ ਜੀ ਵਧੀਆ ਵਧੀਆ ਵਾਜੀ ਕਿੱਥੋਂ ਆਇਆ ਵਾ ਮਾਨਕਪੁਰ ਅੱਛਾ ਕਿਨੇ ਦੱਸਿਆ ਮਨੂ ਭਾਈ ਤੁਹਾਡੇ ਵਲੌਗ ਦੇਖ ਕੇ ਆਇਆ ਮੈਂ ਹਾਂ ਮੈਂ ਕਿਹਾ ਭਾਈ ਵਧੀਆ ਮੇਤ ਲਵਾਉਂਦੇ ਮੈਂ ਪਿਛਲੇ ਸੀਜ਼ਨ ਉਹਦਾਣਾ ਹੀ ਉਹ ਤਾਂ ਮਜਬੂਰੀ ਹੋ ਗਈ ਵੀ ਅੱਛਾ ਐਤੀ ਆ ਬਾਬਾ ਚਾਗੀ ਬੜੀ ਕਢਾਉਂਦੇ ਤੋ ਕਿ ਮੈਂ ਸੈਟ ਲਾਇ ਸਾਲਾ ਤਲੀਆਂ ਜੋ ਸੇਕ ਨਿਕਲਦਾ ਹਾਂ ਕੋਈ ਚੱਕਰ ਨਿਕਾ ਕੋਈ ਨਾ ਇਥੇ ਉਹ ਵੇਖ ਲੈ ਮੁੰਡਾ ਪਹਿਲਾਂ ਵੇਖ ਲੈ ਇਹ ਵੀ ਵਿੱਚੋਂ ਹਟ ਗਿਆ ਇਹ ਵੀ ਸੈਟ ਜਿਆ ਹੋ ਗਿਆ ਹੈਗਾ ਤੇ ਇਹ ਵੇਲਾ ਹੁਣ ਮੈਂ ਤੇ ਛੱਡਤੀ ਇਹਨੇ ਫੇਰ ਸ਼ੁਰੂ ਕੀਤੀ ਹਨ ਕੋਈ ਨਾ ਇੱਥੇ ਵਧੀਆ ਬਲੌਗ ਪਾ ਕੇ ਵਧੀਆ ਲੋਕਾਂ ਨੂੰ ਸਲਾਹ ਮਿਲਦੀ ਕੀ ਸਲਾਹ ਮਿਲਦੀ ਆ ਨੂੰ ਡੇਲੀ ਆਇਆ ਕਰ ਇੱਥੇ ਡੇਲੀ ਆਗਣਾ ਬਈ ਹਾਂ ਤੇ ਆਪਾਂ ਨਾਲੇ ਤੇਰਾ ਸਰੀਰ ਫੈਟ ਰਹੂਗਾ ਸਹੀ ਆ ਹਾਂ ਮਾੜੀ ਮੋਡੀ ਜਿਹੜੀ ਜੱਡ ਹੈਗੀ ਨਿਕਲ ਜੂਗੀ ਪਿੰਡੇ ਚ ਸਹੀ ਆ ਚੱਲ ਕੋਈ ਨਾ ਇਹ ਪਹਿਲਾ ਦਿਨ ਹੀਗਾ ਤਾਂ ਕਰਕੇ ਕੋਈ ਨਾ ਤੇਨਸਾਹ ਚੜਨਾ ਵਾ ਜਦੋਂ 10 15 ਦਿਨ ਲਾ ਲਈ ਤੇ ਫੇਰ ਤੂੰ ਆਪੇ ਸੈੱਟ ਹੋ ਜਾਣਾ ਠੀਕ ਆ ਹਾਂ ਜੀ ਅਵੇ ਜੋ ਤੇ ਹੁਣ ਵੀ ਬਹਿ ਗਏ ਹੁਣ ਵੇਖਿਆ ਐਦਾਂ ਬਿਬਾ ਦਿੰਦਾ ਵਾ ਭਾਜੀ ਟਾਈਮ ਨਹੀਂ ਬੰਦੇ ਤਲੀਆਂ ਨੇ ਸੇਕ ਨਿਕਲਦਾ ਵਾ ਤਲੀਆਂ ਨੂੰ ਕਈ ਵੇਖੀਂਗਾ ਕਈ ਕਿਦੋਂ ਕਿਦੋਂ ਸੇਕ ਨਿਕਲਣਾ ਹਜੇ ਤਲੀਆਂ ਚ ਨਿਕਲਦਾ ਜਾਂਦਾ ਨਾ ਲੈ ਇੱਥੇ ਪਈ ਆ ਜਮਲਾ ਅੱਜ ਬਾਲਾ ਉਹ ਜੋਤਾ ਕਿੱਥੇ ਆ ਜੋਤਾ ਕਰਦਾ ਪੂਤਾ ਕਰਦਾ ਹੁੰਦਾ ਕਿਹਰੇ ਕੋਲ ਆਪਣੇ ਮੋਜੋਤਾ ਬਈ ਦੇਖੀਂ ਕਿ ਚਰਨੇ ਡਰਾਮੀ ਨਾ ਪਰੇ ਨੂੰ ਟੇਡਾ ਹੋ ਜਵੇ ਤੇਰੇ ਵਾਲੀ ਜੋਤਾ ਕੀ ਵਲੌਗ ਜੋਤਾ ਹੀ ਬਣਾਉਂਦਾ ਵਲੌਗ ਐਦਾਂ ਕਹੀਏ ਵੇ ਜੋਤਾ ਦਾ ਬਾਬੇ ਮਿਹਨਤ ਲੰਦਾ ਜੋਤਾ ਕਿਤੇ ਕਿਓ ਪਈ ਬਾਲ ਦੀ ਦੁੱਧ ਨਹੀਂ ਪਾਦੇ ਵਿੱਚ ਹਵੇ ਕਿੱਥੇ ਆ ਉਹ ਬਈ ਹਾਂਜੀ ਬਈ ਬਲੌਗ ਦੀ ਜੁਮੇਵਾਰੀ ਦੇ ਤੋ ਆ ਬਣਾਉਦੀ ਜੁਮੇਵਾਰੀ ਤੇ ਤੋ ਆ ਠੀਕ ਆ ਪਿਛੇ ਹੋ ਜਾਂਦਾ ਬੰਦੇ ਸਾਰੇ ਲਿਆ ਵਿੱਚ ਪਿਛੇ ਹੋ ਜਾਂਦਾ ਆ ਹਰਾ ਮਾਲ ਪੌਂਦੇ ਵਿੱਚ ਜੋ ਤੇ ਆ ਬਣਾ ਲਈ ਹਰਾ ਮਾਲ ਪੈ ਗਿਆ ਭਾਜੀ ਵਿੱਚ ਬ੍ਰਹਮੀ ਬ੍ਰਹਮਦੇਵ ਆਜਾ ਬ੍ਰਹਮਦੀਵ ਆ ਉਹ ਜਿੰਨਾ ਕੋ ਲਈ ਆਈ ਦੀਆਂ ਬੋਤਲਾਂ ਉਹ ਵੀ ਅਸਲ ਨਾਲ ਪਹਿਲੇ ਆ ਗਏ ਆ। ਇੱਕ ਬਈ ਹਾਂ ਜਮਡੀ ਪੀਓ। ਮੈਂ ਫੋਨ ਆਇਆ ਕੋਈ ਦੋ। ਦੇ ਦੇ ਨਹੀਂ ਤੁਹਾਨੂੰ ਕੋਈ ਨਾ ਟੈਨਸ਼ਨ ਨਾ ਲਓ ਬੋਤਲਾਂ। ਚਾਰ ਅੱਛਾ ਛੱਡਿਆ ਦੇਵਾੜਾ ਨਹੀਂ ਲੋੜ ਹੀ ਨਿਕਲੂ ਇੱਥੇ। ਆਹ ਹਾਂ ਧੋਣੀ ਇੱਥੇ ਨਹੀਂ ਇੱਥੋਂ ਰੇ ਚਿੱਦ ਪੋਣੀ ਆਪਾਂ। ਖੜਾ ਰੱਖ। ਯਾਰ ਆਪਾਂ ਦੋ ਮੁੰਡਿਆਂ ਨਾਲ ਵੀਡੀਓ ਵੀਡੀਓ ਅੰਡਮੈਂਟ ਬਣਾਉਣਾ। ਇਹ ਜਿੰਨਾ ਨੂੰ। ਕੋਨੇ ਮੇਰੀ ਕੱਟਰੀਂ ਬੈਠਣਾ ਲੱਗਣਾਂ ਚੀਨ ਦੀ ਬੈਠਾ ਹੋ ਗਈ ਤੇ ਉਹ ਸੈਟ ਤੋਂ ਪਾਣੀ ਦੀ ਬੋਤਲਾਂ ਵਿੱਚ ਵੀ ਅੜਿਆ ਹੋਇਆ ਆ ਕੰਮ ਜੋਤ ਨਾ ਮੇਰੀ ਕੱਟਰੀ ਵੜਦੀ ਲੈਂ ਬੋਤਲਾਂ ਦਾ ਮੇਰੀ ਕੱਟਰੀ ਲੈ ਕੇ ਜਾਣਾ ਚਲਾ ਬਾਰੀ ਆਲੇ ਹਲਾ ਦੇ ਇੱਕ ਪੂਰੀ ਬੋਤਲ ਲੈ ਢੱਕਣ ਲੈ ਉਹ ਮਨਜੋਤ ਆਹੀ ਸ਼ੂਟਿੰਗ ਦੀ ਪਿੱਛੇ ਵੱਡੀ ਵੀ ਗਿਆ ਅੱਜ ਲੈ ਡਰੇ ਦੁਖੀ ਕੀਤਾ ਬਰਫ ਨਹੀਂ ਮਿਲੀ ਨਹੀਂ ਤਾਂ ਲੈ ਬਈ ਇੱਕ ਹੀ ਵਾਰ ਪਹਿਲਾ ਭੋਗ ਤੈਨੂੰ ਲਗਾਈ ਅੱਜ ਲੈ ਕਿ ਹੋ ਜੋ ਮੁੰਡਾ ਵੀਡੀਓ ਬਣਾ ਕੇ ਰੱਖੇ ਬਹੁਤ ਬਹੁਤ ਧੰਨਵਾਦ ਹੁਣ ਬਾ ਬਰਮੀ ਜੀ ਦਾ ਕਰਨ ਕੀ ਆ ਓਕੇ ਬਾਈ ਆ ਜਾ